ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਤੁਹਾਡੇ ਨਾਲ ਇੱਕ ਅਜਿਹੀ ਅਪਡੇਟ ਲੈ ਕੇ ਹਾਜ਼ਰ ਹੋਇਆ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਪੈਟਰੋਲ ਪੰਪ ਦੀ। ਲੁਧਿਆਣਾ ਦੇ ਵਿੱਚ ਐਸੋਸੀਏਸ਼ਨ ਡੀਲਰਾਂ ਦੇ ਵੱਲੋਂ ਜਿਹੜੀ ਇੱਕ ਮੀਟਿੰਗ ਕੀਤੀ ਗਈ ਹੈ, ਜੋ ਕਿ ਇੱਕ ਫੈਸਲਾ ਲਿਆ ਗਿਆ ਵਾ ਕਿ ਜਿਹੜਾ ਮਹੀਨੇ ਦੇ ਚਾਰ ਐਤਵਾਰ ਨੇ ਜਾਂ ਐਤਵਾਰ ਵਾਲੇ ਦਿਨ ਜਿਹੜੇ ਪੈਟਰੋਲ ਪੰਪ ਉਹ ਬੰਦ ਰਿਹਾ ਕਰਨਗੇ। ਮੈਂ ਇਸ ਵਕਤ ਸਾਹਨੇਵਾਲ ਦੇ ਪੈਟਰੋਲ ਪੰਪ ਵਿੱਚ ਖੜਾ, ਜਿੱਥੇ ਆਪਾਂ ਗੱਲਬਾਤ ਕਰ ਲੈਂਦੇ ਕਿ ਇੱਕ ਗੱਲਬਾਤ ਵੀ ਕਰਾਂਗੇ, ਇੱਥੋਂ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰ੍ਹਾਂ ਜਿਹੜਾ ਕਿ ਡੀਲਰ ਐਸੋਸੀਏਸ਼ਨ ਪੈਟਰੋਲ ਪੰਪ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਵਾ ਕਿ ਹਫ਼ਤੇ ਦੇ ਵਿੱਚ ਇੱਕ ਐਤਵਾਰ ਨੂੰ ਜਿਹੜਾ ਕਿ ਪੈਟਰੋਲ ਪੰਪ ਬੰਦ ਰਿਹਾ ਕਰੇਗਾ। ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਿਆਂ ਪੈਟਰੋਲ ਪੰਪ ਦੀਆਂ, ਕਿਸ ਤਰੀਕੇ ਨਾਲ ਅਸੀਂ ਪੈਟਰੋਲ ਪੰਪ ਦੇ ਉੱਪਰ ਖੜੇ ਹਾਂ। ਸਾਡੇ ਨਾਲ ਮੌਜੂਦ ਨੇ ਸਰ, ਇੱਕ ਜਿਹੜਾ ਕਿ ਡੀਲਰ ਐਸੋਸੀਏਸ਼ਨ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਪੈਟਰੋਲ ਪੰਪ ਜਿਹੜੇ ਹਰੇਕ ਐਤਵਾਰ ਬੰਦ ਰਿਹਾ ਕਰਨਗੇ, ਕੀ ਇਨਫੋਰਮੇਸ਼ਨ ਆਪਣਾ?
सर, इसमें ऐसा है कि अभी तक जैसे मीटिंग सर हुई है, लेकिन अभी उसका डेट कंफर्म नहीं हुआ सर। लेकिन जैसे अगर डेट कंफर्म होगी तो उस हिसाब से काम होगा फिर।
जैसे लुधियाना जिला में बंद रहेंगे, क्या लगता है कि मतलब साहनेवाल में भी ऐसा ही होगा कि पेट्रोल पंप बंद रहेंगे?
सर, अगर देखो, अगर लुधियाना में बंद रहेगा तो ज़रूर सी बात है कि यहाँ भी बंद होगा सर।
और ऐसा नहीं लगता है भी कहीं ना कहीं जैसे मान लो पहले भी जैसे अनाउंस होता था, अभी जैसे पेट्रोल पंप बंद रहते हैं तो एक दिन पहले भीड़ हो जाती है, लोगों को दिक्कत का सामना करना पड़ता है। क्या ऐसा की प्रॉब्लम आ सकती है, उस दिक्कत का सामना करना पड़ेगा, शनिवार को भी भीड़ रहेगी?
सर, अगर एक मतलब एक है कि अगर ऐसा डेट कंफर्म हुआ सर तो उसमें कुछ तो हो ही सकता है कि हाँ भीड़ भी हो सकती है। अगर एक बार डेट का कंफर्म हुआ कि हाँ इतने तारीख को या इतने दिन दिन को बंद रहेगा तो भीड़ तो ज़रूर, जाहिर सी बात है कि भीड़ के होगा फिर।
काफ़ी लोगों को दिक्कत का सामना भी करना पड़ेगा।
हाँ जी हाँ, दिक्कत तो होगा ही सर।
अभी जैसा जैसे सैटरडे को भी भीड़ रहेगी, संडे को बंद रहेगा, जैसे अब तारीख अनाउंसमेंट होएगी, जैसे भी डीलर एसोसिएशन के द्वारा मीटिंग होती है, मंडे को भी रहेगा दिक्कत का सामना, कहीं उसके लिए कुछ जैसे कोई इमरजेंसी पड़ जाएगी किसी को इस दौरान, तो उसके लिए भी कुछ ना कुछ ऐसा हो सकता है। अभी आपको क्या लगता है?
सर, अगर देखा जाए कि अगर जैसे बाई चांस इमरजेंसी के लिए अगर कोई एम्बुलेंस हो गया या कोई और सरकारी गाड़ी जैसे उसे होगी एम्बुलेंस वगैरह, तो उसमें अगर ज़रूरत पड़ी तो सर उसके लिए तो कोई वो करना ही पड़ेगा सर।
ਇੱਥੇ ਕਸਟਮਰ ਵੀ ਮੌਜੂਦ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਜਿਸ ਤਰ੍ਹਾਂ ਕਿ ਲੁਧਿਆਣਾ ਡੀਲਰ ਐਸੋਸੀਏਸ਼ਨ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਇਹ ਮਹੀਨੇ ਦੇ ਹਰੇਕ ਐਤਵਾਰ ਨੂੰ ਜਿਹੜਾ ਕਿ ਪੈਟਰੋਲ ਪੰਪ ਬੰਦ ਰਿਹਾ ਕਰਨ ਦਾ ਫੈਸਲਾ ਲਿਆ ਗਿਆ ਵਾ, ਪਰ ਲੇਕਿਨ ਅਜੇ ਤਰੀਕ ਅਨਾਉਂਸ ਨਹੀਂ ਹੋਈ ਵੀ ਐਤਵਾਰ ਕਿਹੜੇ ਐਤਵਾਰ ਕਦੋਂ ਐਤਵਾਰ ਬੰਦ ਰਿਹਾ ਕਰਨਗੇ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਐਤਵਾਰ ਨੂੰ ਬੰਦ ਤਾਂ ਕਰਨੇ ਨਹੀਂ ਚਾਹੀਦੇ ਹੈਗੇ, ਕਿਉਂਕਿ ਐਮਰਜੈਂਸੀ ਕਿਸੇ ਨੂੰ ਪੈ ਸਕਦੀ ਹੈ, ਜਿਵੇਂ ਐਂਬੂਲੈਂਸ ਹੋ ਗਈਆਂ, ਕਿਹੜਾ ਕਿਹੜਾ ਫੁੱਲ ਕਰਾ ਕੇ ਰੱਖ ਲੂਗਾ ਉਸ ਟਾਈਮ। ਰਾਤ ਬਰਾਤੇ ਚਲੋ ਕਰ ਸਕਦੇ ਆ, ਪਰ ਕੋਈ ਟਾਈਮ ਰੱਖ ਲਓ ਐਤਵਾਰ ਨੂੰ।
ਹਾਂਜੀ।
ਪਰ ਪੂਰਾ ਡੇ ਨਹੀਂ ਬੰਦ ਕਰੋ, ਯਾਨੀ ਕਿ ਠੀਕ ਆ ਪੰਪ ਵਾਲਿਆਂ ਨੂੰ ਵੀ ਛੁੱਟੀ ਚਾਹੀਦੀ ਹੈ, ਪਰ ਐ ਨਾ ਪੂਰਾ ਦਿਨ ਨਾ ਬੰਦ ਕਰਨ।
ਕੀ ਲੱਗਦਾ ਕਿ ਮਤਲਬ ਜਿਸ ਤਰ੍ਹਾਂ ਕਿ ਪਹਿਲਾਂ ਵੀ ਜਦੋਂ ਕਰੋਨਾ ਕਾਲ ਸੀਗਾ ਤਾਂ ਉਸ ਵਕਤ ਵੀ ਪੈਟਰੋਲ ਪੰਪ ਕਾਫੀ ਬੰਦ ਰਹੇ, ਵਿੱਚ ਜੇ ਨੂੰ ਕਾਫੀ ਐਸਾ ਸੰਕਟ ਵੀ ਆਇਆ ਸੀਗਾ ਕਿ ਮਤਲਬ ਜਿਹੜੇ ਪੈਟਰੋਲ ਪੰਪ ਬੰਦ ਰਹੇ, ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਲੋਕ ਲਾਈਨਾਂ ਦੇ ਵਿੱਚ ਲੱਗਿਆ ਕਰਦੇ ਸੀ। ਕਿ ਇਸ ਤਰ੍ਹਾਂ ਦਾ ਵੀ ਕਿ ਮਤਲਬ ਐਤਵਾਰ ਨੂੰ ਰਿਹਾ ਕਰੇਗਾ ਸ਼ਨੀਵਾਰ ਵਾਲੇ ਦਿਨ?
ਐ ਨਾ ਹੀ ਹੁਣ ਸਬਜ਼ੀਆਂ ਦੇ ਹੋਰ ਕਰੋਨਾ ਕਾਲ ਦੇ ਵਿੱਚ ਸਾਰਿਆਂ ਨੂੰ ਫਰਕ ਪਿਆ, ਸਬਜ਼ੀਆਂ ਦੇ ਲਈ ਹੋਰ ਸਾਰਿਆਂ ਦੇ ਕਿਰਾਏ ਲਈ ਫਰਕ ਪੈ ਗਿਆ। ਇਸ ਕਰਕੇ ਨਾ ਵੀ ਬੰਦ ਨਹੀਂ ਕਰਨੇ ਚਾਹੀਦੇ ਐਤਵਾਰ ਵਾਲੇ ਦਿਨ। ਐਤਵਾਰ ਵਾਲੇ ਦਿਨ ਬਸ ਜਾਣੀ ਕਿ ਪੰਜ ਵਜੇ ਤੱਕ ਅਸੀਂ ਸਮਾਂ ਸੀਮਤ ਰੱਖ ਲੈਣ, ਪਰ ਪੂਰਾ ਦਿਨ ਨਾ ਬੰਦ ਕਰਨ। ਜੇ ਛੁੱਟੀ ਰੱਖਣੀ ਹੈ ਸਰਕਾਰ ਵੱਲੋਂ ਵੀ, ਜਾਣੀ ਕਿ ਟਾਈਮ ਨਿਯੁਕਤ ਕਰ ਲੈਣ ਪੂਰਾ। ਹਾਂਜੀ।
ਬਿਲਕੁਲ, ਆਮ ਲੋਕਾਂ ਦੀ ਵੀ ਰਾਏ ਹੈ ਤਕਰੀਬਨ ਇਸ ਤਰ੍ਹਾਂ ਵੀ ਜਿਹੜੇ ਇੱਕ ਪੈਟਰੋਲ ਪੰਪ ਨੇ ਉਹ ਤਕਰੀਬਨ ਚਲੋ ਛੁੱਟੀ ਇਹਨਾਂ ਨੂੰ ਵੀ ਹੋਣੀ ਚਾਹੀਦੀ ਹੈ ਜਾਂ ਇਹਨਾਂ ਦੇ ਵੀ ਕੁਝ ਆਪਣੇ ਅਧਿਕ ਫੈਸਲੇ ਨੇ, ਡੀਲਰ ਐਸੋਸੀਏਸ਼ਨ ਦੇ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ ਕਾਫੀ ਲਿੱਤੇ ਗਏ ਨੇ। ਮੈਂ ਪਹਿਲਾਂ ਤਸਵੀਰਾਂ ਵੀ ਦਿਖਾ ਦਵਾਂ ਪੈਟਰੋਲ ਪੰਪ ਦੀਆਂ। ਪਰ ਅੱਜ ਆਪਾਂ ਉਸ ਪੈਟਰੋਲ ਪੰਪ ਦੇ ਉੱਪਰ ਖੜੇ ਹਾਂ ਜਿੱਥੇ ਆਮ ਇਹਨਾਂ ਦਾ ਵੀ ਕਿਉਂਕਿ ਇੱਕ ਕਾਫੀ ਜਿਹੜੇ ਲੋਕ ਇੱਥੇ ਕੰਮ ਕਰਦੇ ਨੇ, ਆਪਣੇ ਨਾਲ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਲਵਾਂਗੇ ਕਿ ਲੋਕਾਂ ਦੇ ਨਾਲ ਕਿ ਜਿਹੜੇ ਫੈਸਲੇ ਲਏ ਗਏ ਨੇ ਕਿਸ ਤਰੀਕੇ ਦੇ ਨਾਲ ਕੀ ਕਿੰਨਾ ਕੁ ਸਹੀ ਮੰਨਦੇ ਨੇ। ਸਰ ਇੱਕ ਮਿੰਟ ਲਈ ਸਰ, ਦੱਸ ਸਕਦੇ ਹੋ ਕਿ ਜਿਸ ਤਰ੍ਹਾਂ ਵੀ ਡੀਲਰ ਐਸੋਸੀਏਸ਼ਨ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਜਿਹੜਾ ਮਹੀਨੇ ਜਿਹੜੇ ਐਤਵਾਰ ਨੇ ਉਹ ਪੈਟਰੋਲ ਪੰਪ ਬੰਦ ਰਿਹਾ ਕਰਨਗੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਪੈਟਰੋਲ ਪੰਪ ਤਾਂ ਬੰਦ ਰਹਿਣੇ ਨਹੀਂ ਚਾਹੀਦੇ।
ਮਤਲਬ ਹਰ ਇੱਕ ਐਤਵਾਰ ਨੂੰ ਇੱਕ ਲਿਆ ਗਿਆ ਫੈਸਲਾ ਕਿ ਪੈਟਰੋਲ ਪੰਪ ਜਿਹੜੇ ਉਹ ਬੰਦ ਕਰ ਦਿੱਤੇ ਜਾਇਆ ਕਰਨਗੇ, ਕੀ ਦੇਖਦੇ ਹੋ ਚੀਜ਼ ਨੂੰ ਵੀ ਇਹ ਬੰਦ ਰਹਿਣੇ ਚਾਹੀਦੇ ਜਾਂ ਨਹੀਂ?
ਨਹੀਂ ਨਹੀਂ, ਪੈਟਰੋਲ ਪੰਪ ਤਾਂ ਬੰਦ ਰਹਿਣਾ ਨਹੀਂ ਚਾਹੀਦਾ,
ਅਗਰ ਐਮਰਜੈਂਸੀ ਲੋੜ ਪੈ ਸਕਦੀ ਹੈ ਕਿਸੇ ਨੂੰ ਕਿਸ ਤਰੀਕੇ ਨਾਲ, ਹੈ ਨਾ?
ਬਹੁਤ ਮੁਸ਼ਕਿਲ ਹੋ ਜਾਊਗੀ। ਹਾਂਜੀ ਹਾਂਜੀ,
ਇਹ ਫੈਸਲਾ ਉਹਨਾਂ ਦਾ ਵੈਸੇ ਸਹੀ ਹੈ, ਚਲੋ ਉਹਨਾਂ ਦੀ ਵੀ ਕੁਝ ਆਪਣੀਆਂ ਪ੍ਰੋਬਲਮਸ ਨੇ ਜਾਂ ਉਹਨਾਂ ਨੂੰ ਆਪਣੀਆਂ ਕੁਝ ਇਸ ਤਰ੍ਹਾਂ ਮਤਲਬ ਜਿਹੜੀਆਂ ਸੋਲਵ ਕਰਨੀਆਂ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼, ਚਲੋ ਉਹਨਾਂ ਦੇ ਵੀ ਆਪਣੇ ਨਿੱਜੀ ਇੱਕ ਫੈਸਲੇ ਨੇ ਕਿ ਪਰ ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਕਿਉਂਕਿ ਸ਼ਨੀਵਾਰ ਵੀ ਜ਼ਿਆਦਾ ਭੀੜ ਹੋ ਸਕਦੀ ਹੈ ਜਾਂ ਇਸ ਤਰੀਕੇ ਨਾਲ ਕਾਫੀ ਲੋਕ ਦਿੱਕਤ ਦਾ ਸਾਹਮਣਾ ਕਰਨਾ।
ਜਨਤਾ ਪਰੇਸ਼ਾਨ ਹੋਊਗੀ, ਜ਼ਰੂਰ ਜਨਤਾ ਪਰੇਸ਼ਾਨ ਹੋਊਗੀ।
ਹੂੰ
ਕਿਸੇ ਕੋਲ ਕਿਸ ਤਰ੍ਹਾਂ ਦਾ ਪੈਟਰੋਲ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਡੀਜ਼ਲ ਆ, ਹਰ ਇੱਕ ਬੰਦਾ ਉਹਨਾਂ ਕੁ ਆਪਣਾ ਦਾਇਰੇ ਦੇ ਵਿੱਚ ਹੈ। ਕੋਈ ਅਗਲੇ ਨੇ ਕਿਤੇ ਜਾਣਾ, ਪ੍ਰੋਬਲਮ ਤਾਂ ਆਊਗੀ।
ਬਿਲਕੁਲ। ਸੋ ਆਪਾਂ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਕਾਫੀ ਜਿਹੜੇ ਲੋਕਾਂ ਨੂੰ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ, ਪਰ ਲੇਕਿਨ ਕੁਝ ਆਪਣੇ ਫੈਸਲੇ ਨੇ ਨਿੱਜੀ ਕੰਮ ਸਹੂਲਤਾਂ ਦੇ ਲਈ ਮਤਲਬ ਜਿਹੜੇ ਇੱਕ ਉਪਰਾਲੇ ਵੀ ਕੀਤੇ ਜਾਂਦੇ ਨੇ। ਕਾਫੀ ਡੀਲਰ ਐਸੋਸੀਏਸ਼ਨ ਦੇ ਵੱਲੋਂ ਇੱਕ ਮੀਟਿੰਗ ਦੇ ਦੌਰਾਨ ਵੀ ਗੱਲ ਕਹੀ ਗਈ ਸੀਗੀ ਕਿ ਜਿਹੜੇ ਅਗਰ ਕੋਈ ਐਮਰਜੈਂਸੀ ਪੈਂਦੀ ਹੈ ਤਾਂ ਉਸ ਦੇ ਲਈ ਵੀ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਣਗੇ। ਪਰ ਲੇਕਿਨ ਮੈਂ ਫਿਰ ਵੀ ਇੱਕ ਦੱਸ ਦਵਾਂ ਕਿ ਜਿਸ ਤਰ੍ਹਾਂ ਜੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬੰਦ ਰਹਿਣਗੇ ਤਾਂ ਹੋ ਸਕਦਾ ਹੈ ਕਿ ਇੱਕ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹਲਕਾ ਸਾਹਨੇਵਾਲ ਦਾ ਵੀ ਜਿਹੜਾ ਹਿੱਸਾ ਉਸ ਦੇ ਵਿੱਚ ਆਉਂਦਾ ਹੈ ਕਿ ਸਾਹਨੇਵਾਲ ਜਿਹੜੇ ਪੈਟਰੋਲ ਪੰਪ ਨੇ ਸ਼ਾਇਦ ਉਹ ਕਿ ਉਹ ਵੀ ਉਹ ਜਿਹੜੇ ਬੰਦ ਰੱਖਣ ਦਾ ਜਿਹੜਾ ਫੈਸਲਾ ਲਿਆ ਜਾ ਜਾਏਗਾ ਤੇ ਜਿਹੜੇ ਬੰਦ ਕੀਤੇ ਜਾਇਆ ਕਰਨਗੇ। ਸੋ ਆਪਾਂ ਹੋਰ ਵੀ ਦੇਖ ਲੈਂਦੇ ਹਾਂ ਗੱਲਬਾਤ ਕਰਕੇ ਕਿ ਲੋਕਾਂ ਦੀ ਕੀ ਰਾਏ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਦੇਖਦੇ ਨੇ, ਕਿਸ ਚੀਜ਼ ਨੂੰ ਲੈ ਕੇ ਚੱਲਦੇ ਨੇ।
ਸੋ ਆਪਾਂ ਜਿੱਦਾਂ ਹੁਣ ਆਪਾਂ ਪੈਟਰੋਲ ਪੰਪ ਦੇ ਨਾਲ ਮੈਨੇਜਰ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਮਤਲਬ ਜਿਹੜੇ ਪੈਟਰੋਲ ਪੰਪ ਹੈ ਉਹ ਤਕਰੀਬਨ ਬੰਦ ਰਿਹਾ ਕਰਨਗੇ, ਪਰ ਲੇਕਿਨ ਇਹ ਜਿਹੜਾ ਫੈਸਲਾ ਹੈ ਕਦੋਂ ਬੰਦ ਹੋਇਆ ਕਰਨਗੇ, ਇੱਕ ਕਿੰਨੀ ਤਰੀਕ ਤੋਂ ਜਿਹੜੇ ਐਤਵਾਰ ਨੂੰ ਜਿਹੜੇ ਬੰਦ ਰੱਖਿਆ ਕਰਨਗੇ, ਇਹ ਫੈਸਲਾ ਜਿਹੜਾ ਕਿ ਤੁਹਾਨੂੰ ਅਸੀਂ ਅ- ਅਗਲੀ ਅਪਡੇਟ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਕੇਸ ਦੇ ਨਾਲ।